ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦੱਸਾਂਗੇ pant ਦੀ ਸਾਹਮਣੇ ਜੇਬ ਲਗਾਉਣ ਦਾ ਤਰੀਕਾ। ਦੇਖੋ ਕਿਸ ਤਰੀਕੇ ਨਾਲ ਆਪਾਂ ਜੇਬ ਲਗਾਉਣੀ ਹੈ, ਕਿੰਨੀ ਦੂਰੀ ਤੇ ਲਾਉਣੀ ਹੈ, ਕਿੰਨੀ ਆਪਣੀ ਲੰਬਾਈ ਰੱਖਣੀ ਹੈ, ਉਹਦੇ ਬਾਰੇ ਦੱਸਾਂਗੇ। ਇਹ ਦੇਖੋ ਜਿਹੜਾ ਮੈਂ ਨਿਸ਼ਾਨ ਲਗਾਇਆ ਹੈਗਾ, ਇੱਥੋਂ ਆਪਾਂ ਜੇਬ ਲਾਣੀ ਚਾਲੂ ਕਰਾਂਗੇ, ਜਿਹਦੀ ਕਿ ਚੌੜਾਈ ਆਪਾਂ ਰੱਖੀ ਹੈਗੀ ਇਹਦੀ 2.25 ਇੰਚ ਨਿਸ਼ਾਨ ਲਗਾਇਆ ਇਹਦਾ। ਇੱਥੋਂ ਆਪਾਂ ਲੰਬਾਈ ਜਿਹੜੀ ਰੱਖਣੀ ਹੁੰਦੀ, ਵੱਡੀ pant ਹੋਵੇ ਉਹਦੀ 7.5 ਜਾਂ 7.25 ਇੰਚ ਨਿਸ਼ਾਨ ਲਗਾਉਣਾ ਹੁੰਦਾ ਹੈਗਾ। ਇਹ ਦੇਖੋ 7.5 ਨਿਸ਼ਾਨ ਲਗਾਇਆ ਹੈਗਾ। ਇੱਥੋਂ ਤਾਂ ਆਪਾਂ ਜੇਬ ਦੀ ਥੈਲੀ ਰੱਖਾਂਗੇ ਥੱਲੇ ਇਹਦੇ। ਹੁਣ ਕਿਸ ਤਰੀਕੇ ਨਾਲ ਕੱਪੜਾ ਥੱਲੇ ਰੱਖ ਦਿਆਂਗੇ। ਇਹ ਦੇਖੋ ਮੇਰੀ ਜੇਬ ਬਣਾਈ ਹੋਏਗੀ ਇਹਦੀ। ਜਿਹੜਾ ਪਾਸੇ ਕੱਪੜਾ pant ਵਾਲਾ ਕੱਪੜਾ ਲਾਇਆ ਹੈ, ਇਹ ਕੱਪੜਾ ਆਪਾਂ ਬਾਅਦ ਚ ਲਾਉਣਾ, ਪਹਿਲਾਂ ਆਹ ਕੱਪੜਾ ਨਾਲ ਲਾਉਣਾ ਹੈ pant ਵਾਲੇ ਕੱਪੜੇ ਦੇ। ਹੁਣ pant ਵਾਲਾ ਕੱਪੜਾ ਦੇਖੋ ਸਿੱਧਾ ਪਾਸਾ ਆਪਾਂ ਸਿੱਧੇ ਪਾਸੇ ਰੱਖਣਾ ਕੱਪੜੇ ਨੂੰ, ਇਸ ਤਰੀਕੇ ਨਾਲ ਰੱਖ ਲੈਣਾ ਹੈਗਾ ਥੱਲੇ। ਆਹ ਬਿਲਕੁਲ ਬਰਾਬਰ ਕਰ ਲੈਣਾ ਜਿਹੜਾ ਅਸਤਰ ਥੱਲੇ ਆਪਾਂ ਜੇਬ ਲਾਈ ਹੈਗੀ, ਇਹਨੂੰ ਬਿਲਕੁਲ ਬਰਾਬਰ ਰੱਖਣਾ ਹੈ, ਘੱਟ ਵੱਧ ਨਹੀਂ ਕਰਨਾ ਹੈਗਾ। ਹੁਣ ਇੱਥੋਂ ਆਪਾਂ ਟਾਂਕਾ ਜਿਹੜਾ ਮਾਰਨਾ ਚਾਲੂ ਕਰਾਂਗੇ। ਦੇਖੋ ਇੱਕ ਕੰਨੀ ਕੱਟੀ ਹੋਈ ਹੈਗੀ, ਇਹਦੀ ਆਪਾਂ ਬੌਣ ਕੱਟਾਂਗੇ। ਕਿਸ ਤਰੀਕੇ ਨਾਲ ਬੌਣ ਕੱਢਣੀ ਹੈਗੀ, ਇਸ ਤਰੀਕੇ ਨਾਲ ਦੇਖੋ ਉੱਪਰ ਰੱਖ ਲੈਣਾ ਕੱਪੜਾ ਇਹਨੂੰ। ਇਸ ਤਰੀਕੇ ਨਾਲ ਇਹ ਵੀ ਆਪਾਂ ਅੱਧੇ ਪੈਰ ਦਾ ਟਾਂਕਾ ਮਾਰਾਂਗੇ। ਜਿੰਨੀ ਆਪਾਂ ਚੌੜੀ ਮੋਬਾਈਲ ਜੇਬ ਲਾਈਏ ਓਡੀ ਚੌੜੀ ਇਹ ਕਰਨੀ ਹੈਗੀ। ਇਹਦੇ ਕੋਲ ਜਿਹੜਾ ਫਾਲਤੂ ਕੱਪੜੇ ਦੀ ਕਟਿੰਗ ਕਰ ਦੇਣੀ, ਆਪਾਂ ਵਿੱਚ ਨਹੀਂ ਰੱਖਣਾ ਕੱਪੜੇ ਨੂੰ। ਐਸੇ ਤਰੀਕੇ ਨਾਲ ਜਿਹੜਾ ਕੋਈ ਟਾਂਕਾ ਮਾਰਿਆ ਜਿਹੜਾ ਆਪਾਂ, ਇਹ ਦਬਾਅ ਵੀ ਇਹਦਾ ਅੰਦਰਲੇ ਪਾਸੇ ਨੂੰ ਪਲਟਣਾ, ਬਾਹਰ ਨੂੰ ਨਹੀਂ ਪਲਟਣਾ। ਇਸ ਤਰੀਕੇ ਨਾਲ ਇਹਨੂੰ ਇਹਦੇ ਨਾਖੂਨ ਮਾਰਨ ਨਾਲ ਇੱਕੋ ਜਿਹਾ ਸਿੱਧੀ ਕਰ ਲੈਣਾ ਕੱਪੜੇ ਨੂੰ ਇਹਨੂੰ। ਇਸ ਤਰੀਕੇ ਨਾਲ ਦੇਖੋ ਨਾਲ ਜਿਹੜੇ ਆਪਾਂ ਬੌਣ ਕੱਢਣੀ ਹੈ, ਜਿਹਨੇ ਆਪਾਂ ਪਾਈਪਿੰਗ ਕੱਢੀ ਸੀ ਮੋਬਾਈਲ ਜੇਬ ਤੇ, ਉਸ ਤਰੀਕੇ ਨਾਲ ਇਹਨੂੰ ਓਨੀ ਚੌੜੀ ਕੱਢਣੀ ਹੈ ਇਹ। ਇਹਦੀ ਆਪਾਂ ਕਿਨਾਰੀ ਦੇ ਟਾਂਕਾ ਮਾਰਾਂਗੇ, ਇਹਦੇ ਉੱਤੇ ਕਿਨਾਰੀ ਟਾਂਕਾ ਮਾਰਨਾ, ਜਿਹੜੀ ਆਪਾਂ ਪਾਈਪਿੰਗ ਕੱਢੀ ਉਹਦੇ ਟਾਂਕਾ ਨਹੀਂ ਮਾਰਨਾ ਗਾ, ਫਿਰ pant ਵਾਲੇ ਕੱਪੜੇ ਦੇ ਟਾਂਕਾ ਮਾਰਨਾ ਹੈਗਾ। ਅਗਰ ਵੀਡੀਓ ਤੁਹਾਨੂੰ ਨਾ ਪਤਾ ਲੱਗੇ ਫਿਰ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਕਿਸ ਤਰੀਕੇ ਨਾਲ ਜੇਬ ਲਾਈ ਹੈਗੀ।
ਇਸ ਤਰ੍ਹਾਂ ਇੱਕੋ ਜਿਹਾ ਟਾਂਕਾ ਮਾਰਨਾ ਕਿਨਾਰੀ ਦਾ ਤੇ ਇੱਕੋ ਜਿਹਾ ਟਾਂਕਾ ਰੱਖਣਾ, ਇੱਕੋ ਜਿਹੀ ਪਾਈਪਿੰਗ ਕੱਢਣੀ ਹੈਗੀ ਠੇਠ ਤੱਕ, ਇੱਕੋ ਜਿਹੀ, ਘੱਟ ਵੱਧ ਨਹੀਂ ਹੋਣੀ ਚਾਹੀਦੀ ਆ। ਜਿਹੜੀ ਕੰਨੀ ਲਾਈ ਸੀ, ਦੇਖੋ ਕੰਨੀ ਦਾ ਕੱਪੜਾ ਜਿਹੜਾ ਆਪਾਂ ਇਹਦੇ ਟਾਂਕਾ ਮਾਰਨਾ ਅੰਦਰਲੀ ਸਾਈਡ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਹੁਣ ਜਿਹੜਾ ਆਪਾਂ ਟਾਂਕਾ ਲਾਵਾਂਗੇ, ਦੇਖੋ ਕਿਸ ਤਰੀਕੇ ਨਾਲ ਟਾਂਕਾ ਲਾਉਣਾ, ਕਿੰਨਾ ਆਪਾਂ ਮੂੰਹ ਰੱਖਣਾ ਹੈਗਾ। ਇਸ ਤਰ੍ਹਾਂ ਕੱਪੜੇ ਨੂੰ ਬਿਲਕੁਲ ਸਿੱਧਾ ਕਰ ਲੈਣਾ ਹੈ। ਦੇਖੋ ਜਿਹੜੇ ਪਲੇਟ ਬਣਾਏ, ਕਰੀਜ਼ ਬਣਾਈ ਜਿਹੜੀ, ਇਹਨਾਂ ਨੂੰ ਬਿਲਕੁਲ ਇੱਕੋ ਜਿਹੇ ਸਿੱਧੇ ਰੱਖਣੇ ਆ। ਇਸ ਤਰ੍ਹਾਂ ਘੱਟ ਵੱਧ ਅੱਗੇ ਪਿੱਛੇ ਨਹੀਂ ਹੋਣੇ ਚਾਹੀਦੇ ਗੇ ਇਹ। ਹੁਣ ਜਿੰਨੀ ਆਪਣੀ ਕਮਰ ਰੱਖੀ ਹੋਈ ਹੈ, ਦੇਖੋ ਕਮਰ ਇਹਦੀ 39 ਇੰਚ ਕਮਰ ਹੈ, ਯਾਨੀ 1 ਘੱਟ 40 ਇੰਚ ਕਮਰ ਹੈਗੀ ਹੈ। ਔਰ ਚੌਥਾ ਹਿੱਸਾ ਤਿਆਰ ਰੱਖਣਾ ਇਹਦਾ, ਜਿਹੜਾ 9.5 ਜਾਂ 9.75 ਇੰਚ ਬਣਦਾ ਹੈਗਾ। ਜੇ ਜ਼ਿਆਦਾ ਮੋਟੀ ਕਮਰ ਹੋਵੇ ਆਪਾਂ 9.5 ਰੱਖ ਸਕਦੇ, 200 ਤੋਂ ਘੱਟ ਰੱਖ ਸਕਦੇ ਆਂਗੇ। ਹੁਣ ਆਪਾਂ ਇੱਥੋਂ ਨਾਪਣਾ, ਦੇਖੋ ਕਿੰਨਾ ਰਹਿੰਦਾ ਗਾ ਇਹ। ਮੈਂ 9.5 ਤਿਆਰ ਹੈਗਾ, ਆਪਾਂ ਲੇਕਿਨ ਦਬਾਅ ਦੇਣਾ ਸਾਈਡ ਤੇ, ਉਹ ਅੱਡ ਰੱਖਾਂਗੇ। ਇੱਥੇ ਹੁਣ 9.75 ਹੈਗਾ, 9.5 ਆਪਾਂ ਤਿਆਰ ਰੱਖਾਂਗੇ ਸਾਹਮਣੇ ਇਹਦਾ। ਇਹ ਟਾਂਕਾ ਜਿਹੜਾ ਇੱਥੋਂ ਚਾਲੂ ਕਰਨਾ ਹੈਗਾ। ਆਹ ਟਾਂਕਾ ਜਿਹੜਾ ਕਰਾਂਗੇ ਆਪਾਂ ਪੱਕਾ ਕਰਨਾ ਟਾਂਕਾ ਇਸ ਤਰੀਕੇ ਨਾਲ, ਯਾਨੀ ਕਿ ਜੇਬ 'ਚ ਹੱਥ ਪਾਉਂਦਾ ਵਾਰ ਵਾਰ, ਕਈ ਵਾਰ ਜੇਬ ਉਧੜ ਜਾਂਦੀ ਹੈਗੀ। ਆਪਾਂ ਇੱਧਰ ਥੱਲੇ ਵਾਲਾ ਟਾਂਕਾ ਜਿਹੜਾ ਮਾਰਾਂਗੇ, ਦੇਖੋ ਕਿਸ ਤਰੀਕੇ ਨਾਲ ਟਾਂਕਾ ਮਾਰਨਾ, ਉਹਦੇ ਬਾਰੇ ਦੱਸਦੇ ਤੁਹਾਨੂੰ। ਇਹ ਉੱਪਰਲਾ ਕੱਪੜਾ ਜਿਹੜਾ pant ਵਾਲਾ ਹੈਗਾ, ਜਿਹਦੇ ਆਪਾਂ ਪਾਈਪਿੰਗ ਕੱਢੀ ਹੈ, ਉਹਨੂੰ ਥੋੜ੍ਹਾ ਜਿਹਾ ਖਿੱਚ ਲੈਣਾ ਥੱਲੇ ਨੂੰ ਇਸ ਤਰੀਕੇ ਨਾਲ। ਕਈ ਵਾਰ ਦੇਖੋ ਤਾਂ pant ਦੀ ਜੇਬ ਦੇ ਤੋਂ ਮੂੰਹ ਫੁੱਲਣ ਲੱਗ ਜਾਂਦਾ ਹੈਗਾ, ਥੋੜ੍ਹਾ ਆਪਾਂ ਖਿੱਚ ਕੇ ਟਾਂਕਾ ਲਾਵਾਂਗੇ ਫੇਰ ਨਹੀਂ ਫੁੱਲੂਗਾ। ਚਲੋ ਜਿਹੜਾ ਐਕਸਟਰਾ ਕੱਪੜੇ ਤੇ ਕਟਿੰਗ ਕਰ ਦੇਣੀ ਹੈ ਇਹਦੀ। ਇਸ ਤਰੀਕੇ ਨਾਲ ਸਾਹਮਣੇ ਜੇਬ ਲਗਾਣੀ ਹੈ ਇਹਦੀ। ਆਉਣ ਵਾਲੀ ਵੀਡੀਓ ਤੋਂ ਦੱਸਾਂਗੇ ਤੁਹਾਨੂੰ ਕੇਸਕੀ ਬਣਾਉਣ ਦਾ ਤਰੀਕਾ, ਜਿਹਨੂੰ ਆਪਾਂ ਪਟਕਾ ਵੀ ਕਹਿ ਦਿੰਦੇ ਆਂਗੇ, ਉਹਦੇ ਬਾਰੇ ਦੱਸਾਂ ਕਿਸ ਤਰੀਕੇ ਨਾਲ ਕਟਿੰਗ ਕਰਨੀ ਹੈ, ਕਿਸ ਤਰੀਕੇ ਨਾਲ ਆਪਾਂ ਬਣਾਉਣਾ ਉਹਨੂੰ। ਦੇਖੋ ਇਸ ਤਰੀਕੇ ਨਾਲ ਜੇਬ ਲਗਾਉਣੀ ਹੈ। ਅਗਰ ਤੁਹਾਨੂੰ ਫਿਰ ਵੀ ਨਾ ਪਤਾ ਲੱਗੇ ਤਾਂ ਕਮੈਂਟ ਕਰਕੇ ਦੁਬਾਰਾ ਪੁੱਛ ਸਕਦੇ ਹੋ ਕਿਵੇਂ ਜੇਬ ਲਾਈ ਹੈ, ਕਿਸ ਤਰੀਕੇ ਨਾਲ ਥੈਲੀ ਰੱਖੀ ਸੀ ਥੱਲੇ।
ਇਹ ਸਾਹਮਣੇ ਜੇਬ ਲਾਈ ਹੈਗੀ। ਆਉਣ ਵਾਲੀ ਵੀਡੀਓ ਤੁਹਾਨੂੰ ਦੱਸਾਂਗੇ ਬੈਕ ਜੇਬ ਲਗਾਉਣ ਦਾ ਤਰੀਕਾ, ਜੇ pant ਦੇ ਪਿਛਲੇ ਪਾਸੇ ਜੇਬ ਲਗਾਉਂਦੇ ਹਾਂ ਉਹਦੇ ਬਾਰੇ ਵੀ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।